ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਸੋ ਅੱਜ ਬਣਾਇਆ ਜੀ ਆਪਾਂ ਨੇ ਗਾਜਰਾਂ ਤੇ ਗੋਭੀ ਦਾ ਬਹੁਤ ਹੀ ਟੇਸਟੀ ਅਚਾਰ। ਆ ਦੇਖੋ ਜੀ, ਕਿੰਨਾ ਵਧੀਆ ਬਣ ਕੇ ਇਹ ਤਿਆਰ ਹੋਇਆ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਠੀਕ ਹੈ ਜੀ, ਗੋਭੀ ਤੇ ਗਾਜਰਾਂ ਦੇ ਅਚਾਰ ਦੀ, ਤਾਂ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਨਾ ਸਕਿਪ ਕਰਿਓ, ਠੀਕ ਹੈ ਜੀ। ਅੱਜ ਫਿਰ ਤੁਹਾਨੂੰ ਬਣਾ ਕੇ ਦਿਖਾਵਾਂਗੇ ਆਪਾਂ ਗਾਜਰਾਂ ਤੇ ਗੋਭੀ ਦਾ ਅਚਾਰ। ਸੋ ਠੀਕ ਹੈ ਜੀ, ਕਿੰਨੀ ਮੈਂ ਗੋਭੀ ਲਈ, ਕਿੰਨੀਆਂ ਗਾਜਰਾਂ ਲਈਆਂ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ। ਜਿਹੜਾ ਜਿਹੜਾ ਮੈਂ ਸਮਾਨ ਲਿਆ, ਠੀਕ ਹੈ ਜੀ, ਉਹ ਵੀ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਇਦਾਂ ਦੀ ਹਲਵਾਈ ਸਟਾਈਲ ਵੀਡੀਓ ਦੇਖਣ ਲਈ ਸਾਡਾ ਚੈਨਲ ਹੈ ਜਿਹੜਾ ਜਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਗਾਜਰਾਂ ਤੇ ਗੋਭੀ ਦਾ ਅਚਾਰ। ਤੇ ਗਾਜਰ ਗੋਭੀ ਦਾ ਅਚਾਰ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੀ ਹੈ ਜੀ ਗਾਜਰਾਂ ਤੇ ਗੋਭੀ। ਤੇ ਗੋਭੀ ਤੇ ਗਾਜਰਾਂ ਜਿਹੜੀਆਂ ਮੈਂ ਚੰਗੀ ਤਰ੍ਹਾਂ ਧੋ ਕੇ, ਠੀਕ ਹੈ ਜੀ, ਪਹਿਲਾਂ ਕੱਟ ਲਈਆਂ ਤੇ ਇਹ ਫਿਰ ਧੋ ਕੇ ਮੈਂ ਇਹ 4-5 ਘੰਟੇ ਆ ਜਿਹੜੀਆਂ ਸੁਕਾ ਲਈਆਂ, ਠੀਕ ਹੈ ਜੀ। ਪਹਿਲਾਂ ਕੱਪੜੇ ਪਰ ਪਾ ਲਈਆਂ ਤੀਆਂ, ਉਸ ਤੋਂ ਬਾਅਦ ਜਿਹੜੀਆਂ ਇਹ ਦੋ ਚੀਜ਼ਾਂ ਇਹਨੂੰ ਸੁੱਕ ਗਈਆਂ। ਸੁਕਾਉਣੀਆਂ ਇਹ ਜ਼ਰੂਰੀ ਆ, ਯਾਨੀ ਪਾਣੀ ਇਹਦਾ ਜਿਹੜਾ ਚੰਗੀ ਤਰ੍ਹਾਂ ਸੁਕਾ ਲੈਣਾ ਉਹ, ਨਹੀਂ ਅਚਾਰ ਆਪਣਾ ਖਰਾਬ ਹੋ ਜਾਊਗਾ। ਤੇ ਲਓ ਜੀ, ਅੱਧਾ ਕਿੱਲੋ ਮੈਂ ਗੋਭੀ ਲਈ ਆ ਤੇ ਬਾਕੀ 4-5 ਪੀਸ ਗਾਜਰਾਂ ਦੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਜਿਹੜਾ ਇਹਦਾ ਮਸਾਲਾ ਬਣਾ ਲੂੰਗੇ। ਤੇ ਲਓ ਜੀ, ਇੱਧਰ ਪਹਿਲਾਂ ਤੁਹਾਨੂੰ ਆਪਾਂ ਮਿਲਾਉਂਦੇ ਆ ਆਪਣੇ ਬੱਚਿਆਂ ਨੂੰ। ਭਾਈ, ਸਤਿ ਸ੍ਰੀ ਅਕਾਲ ਕਰ ਦਿਓ।
ਸਤਿ ਸ਼੍ਰੀ ਅਕਾਲ।
ਸਰਦਾਰ ਜੀ ਆ ਗਏ ਅੱਜ। ਤੇ ਲਓ ਜੀ, ਅੱਜ ਸਹਿਜਪ੍ਰੀਤ ਨੇ ਪਰਨਾ ਬੰਨਿਆ ਵਾ। ਫਿਰ ਪਰਨਾ ਦੱਸੋ ਕਿੱਦਾਂ ਦਾ ਲੱਗਦਾ ਬੰਨਿਆ ਵਾ ਜੀ। ਅਰਸ਼ਪ੍ਰੀਤ, ਸਤਿ ਸ੍ਰੀ ਅਕਾਲ ਕਰਦੇ ਪੁੱਤ।
ਸਤਿ ਸ਼੍ਰੀ ਅਕਾਲ।
ਕਹ ਚੈਨਲ ਸਬਸਕ੍ਰਾਈਬ ਕਰ ਲਓ ਜੀ।
ਚੈਨਲ ਸਬਸਕ੍ਰਾਈਬ ਕਰ ਲਓ ਜੀ।
ਸਪੋਰਟ ਕਰੋ ਜੀ।
ਸਪੋਰਟ ਕਰੋ ਜੀ।
ਤੇ ਲਓ ਜੀ, ਮਸਾਲਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਪਾਉਂਗੇ ਸਾਬਤਾ ਧਨੀਆ, ਠੀਕ ਹੈ ਜੀ। ਕੁਆਂਟੀਟੀ ਤੁਸੀਂ ਦੇਖ ਲਓ, ਜਾਂ 2 ਚਮਚ ਲੈ ਲਿਓ ਜਾਂ 1 ਚਮਚ ਵੱਡਾ ਪਾ ਲਿਓ। ਲਓ ਜੀ, ਆਪਾਂ ਨੇ 1 ਚਮਚ ਪਾ ਲਿਆ। ਤੇ ਲਓ ਜੀ, ਅੱਧਾ ਪੌਣਾ ਚਮਚ ਪਾ ਲੂੰਗੇ ਆਪਾਂ ਮੇਥੀ ਦਾਣੇ ਦਾ। ਇਹ ਜ਼ਿਆਦਾ ਨਹੀਂ ਪਾਉਣਾ ਹੈਗਾ, ਫਿਰ ਮਸਾਲਾ ਜਿਹੜਾ ਆਪਣਾ ਕੌੜਾ ਹੋ ਜਾਊਗਾ। ਤੇ ਲਓ ਜੀ, 1.5 ਚਮਚ ਪਾਵਾਂਗੇ ਆਪਾਂ ਸੌਂਫ ਦਾ। ਸੌਂਫ ਥੋੜੀ ਜਿਹੀ ਆਪਾਂ ਜ਼ਿਆਦਾ ਰੱਖੂਗੇ। ਤੇ ਥੋੜੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ, ਤੇ 1.5 ਕੁ ਚਮਚਾ ਪਾਵਾਂਗੇ ਆਪਾਂ ਜੀਰੇ ਦਾ, ਤੇ ਅੱਧਾ ਚਮਚ ਪਾਉਂਗੇ ਆਪਾਂ ਰਾਈ ਦਾ, ਠੀਕ ਹੈ ਜੀ। ਤੇ ਲਓ ਜੀ, ਅੱਧਾ ਚਮਚ ਰਾਈ ਦਾ ਪਾ ਲੂੰਗੇ। ਤੇ ਹੁਣ ਆਪਾਂ ਇਹ ਸਾਰੇ ਸਮਾਨ ਨੂੰ ਥੋੜਾ ਜਿਹਾ ਭੁੰਨ ਲੂੰਗੇ, ਯਾਨੀ ਰੋਸਟ ਕਰ ਲੂੰਗੇ ਆਪਾਂ ਇਹਨੂੰ, ਤਾਂ ਜੋ ਜਦੋਂ ਆਪਾਂ ਇਹਨੂੰ ਪੀਸੀਏ, ਠੀਕ ਹੈ ਜੀ, ਮਸਾਲੇ ਥੋੜੇ ਜਿਹੇ ਇਹ ਨਾ ਉਹ ਹੁੰਦੇ ਆ, ਗਿੱਲੇ ਹੁੰਦੇ ਆ, ਤੇ ਥੋੜੇ ਜਿਹੇ ਆਪਾਂ ਇਹਨਾਂ ਨੂੰ ਸੁਕਾ ਲੂੰਗੇ, ਯਾਨੀ ਰੋਸਟ ਕਰ ਲੂੰਗੇ। ਤੇ ਇੱਕ ਆਪਾਂ ਚੀਜ਼ ਇਹ 'ਚ ਐਡ ਕਰੂੰਗੇ ਹੋਰ, ਥੋੜੀ ਜਿਹੀ ਪਾਉਂਗੇ ਆਪਾਂ ਇਹਦੇ ਵਿੱਚ ਅਜਵਾਇਣ। ਆ ਲਓ ਜੀ, ਠੀਕ ਹੈ ਜੀ, ਅੱਧਾ ਕੁ ਚਮਚ ਆਪਾਂ ਅਜਵਾਇਣ ਦਾ ਵੀ ਪਾ ਲੂੰਗੇ। ਤੇ ਲਓ ਜੀ, ਗੈਸ ਕਰਦੇ ਹਾਂ ਬੰਦ। ਤੇ ਹੁਣ ਆਪਾਂ ਇਹਨੂੰ ਕਰਾਂਗੇ ਥੋੜਾ ਜਿਹਾ ਠੰਡਾ, ਉਸ ਤੋਂ ਬਾਅਦ ਆਪਾਂ ਇਹਦਾ ਬਣਾ ਲਾਂਗੇ ਇੱਕ ਪਾਊਡਰ। ਤੇ ਲਓ ਜੀ, ਇਹ ਸਾਰੇ ਮਸਾਲਿਆਂ ਨੂੰ ਆਪਾਂ ਪਾ ਲੂੰਗੇ ਹੁਣ ਮਿਕਸੀ ਦੇ ਜੱਗ 'ਚ।
ਤੇ ਜਦੋਂ ਵੀ ਮਸਾਲਾ ਆਪਾਂ ਨੇ ਪੀਸਣਾ ਏ, ਮਿਕਸੀ ਦਾ ਜੱਗ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਜੱਗ ਆ ਜਿਹੜਾ ਸੁੱਕਾ ਹੋਣਾ ਚਾਹੀਦਾ। ਜੇ ਜੱਗ, ਠੀਕ ਹੈ ਜੀ, ਗਿੱਲਾ ਹੋਇਆ ਵਿੱਚ ਤੇ ਤਾਂ ਫਿਰ ਆਪਣਾ ਮਸਾਲਾ ਜਿਹੜਾ ਉਹ ਖਰਾਬ ਹੋ ਜਾਊਗਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਪੀਸ ਲੈਂਦੇ ਹਾਂ। ਤੇ ਲਓ ਜੀ, ਮਸਾਲਾ ਆਪਾਂ ਨੇ ਪੀਸ ਲਿਆ ਏ। ਤੇ ਮਸਾਲਾ ਜਿਹੜਾ ਥੋੜ੍ਹਾ ਜਿਹਾ ਦਰਦਰਾ ਜਿਹਾ ਪੀਸਣਾ ਆਪਾਂ ਨੇ, ਠੀਕ ਹੈ ਜੀ, ਜ਼ਿਆਦਾ ਪਾਊਡਰ ਨਹੀਂ ਬਣਾਉਣਾ ਹੈਗਾ। ਤੇ ਲਓ ਜੀ, ਆਪਾਂ ਨੇ ਕੜਾਹੀ ਰੱਖ ਲਈ ਇੱਧਰ। ਕੜਾਹੀ ਦੇ ਵਿੱਚ ਪਾਵਾਂਗੇ ਆਪਾਂ, ਠੀਕ ਹੈ ਜੀ, ਇਹ ਗਲਾਸੀ ਆ ਛੋਟੀ, ਅੱਧੀ ਪੌਣੀ ਕੁ ਗਲਾਸੀ ਆਪਾਂ ਨੇ ਤੇਲ ਦੀ ਪਾ ਲੈਣੀ ਆ ਸਰ੍ਹੋਂ ਦੇ ਦੀ। ਤੇ ਤੇਲ ਆ ਜਿਹੜਾ ਇਹਨੂੰ ਚੰਗੀ ਤਰ੍ਹਾਂ ਕਰ ਲੂੰਗੇ ਗਰਮ ਆਪਾਂ। ਤੇ ਜਦੋਂ ਤੇਲ ਆਪਣਾ ਐਨ ਚੰਗੀ ਤਰ੍ਹਾਂ ਗਰਮ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਇੱਕ ਚਮਚਾ ਨੂਣ ਦਾ ਪਾ ਦੂੰਗੇ ਛੋਟਾ, ਠੀਕ ਹੈ ਜੀ। ਤੇ ਇਹਦੇ ਨਾਲ ਕਿਆ ਹੋਊਗਾ, ਤੇਲ ਆ ਜਿਹੜਾ ਥੋੜ੍ਹਾ ਜਿਹਾ ਸੜ ਜਾਂਦਾ ਏ, ਠੀਕ ਹੈ ਜੀ। ਤੇ ਇਹਨੂੰ ਤੇਲ ਸਾੜਨਾ ਵੀ ਕਹਿ ਦਿੰਦੇ ਆ। ਤੇ ਹੁਣ ਇਸ ਟਾਈਮ 'ਤੇ ਆਪਾਂ ਨੇ ਸੇਕ ਹੋ ਗਿਆ ਪੂਰਾ ਐਨ, ਗੈਸ ਕਰ ਦੂੰਗੇ ਬੰਦ। ਤੇ ਤੇਲ ਆ ਜਿਹੜਾ ਥੋੜ੍ਹਾ ਜਿਹਾ ਠੰਡਾ ਕਰੂੰਗੇ ਆਪਾਂ। ਉਸ ਤੋਂ ਬਾਅਦ ਫਿਰ ਗੋਭੀ ਨੂੰ ਅਤੇ ਗਾਜਰਾਂ ਨੂੰ ਥੋੜ੍ਹਾ ਜਿਹਾ ਆਪਾਂ ਤਲੂੰਗੇ। ਜੇ ਆਪਾਂ ਨੇ ਇਸ ਟਾਈਮ 'ਤੇ ਗਾਜਰ ਅਤੇ ਗੋਭੀ ਪਾਤੀ, ਠੀਕ ਹੈ ਜੀ, ਫਿਰ ਉਹ ਤੇਲ ਜ਼ਿਆਦਾ ਗਰਮ ਹੈ ਅਤੇ ਗਾਜਰ ਅਤੇ ਗੋਭੀ ਸੜ ਜੂਗੀ। ਇਸ ਕਰਕੇ ਤੇਲ ਨੂੰ ਹੁਣ ਆਪਾਂ ਥੋੜ੍ਹਾ ਜਿਹਾ ਕਰਾਂਗੇ ਠੰਡਾ। ਤੇ ਜਦੋਂ ਤੇਲ ਆਪਣਾ ਠੰਡਾ ਹੋ ਗਿਆ, ਠੀਕ ਹੈ ਜੀ, ਫਿਰ ਆਪਾਂ ਇਹਦੇ 'ਚ ਪਾ ਲਾਂਗੇ, ਐਡ ਕਰ ਲੂੰਗੇ ਆਪਾਂ ਗੋਭੀ ਤੇ ਗਾਜਰਾਂ। ਆਹ ਦੇਖੋ, ਤੇਲ ਹੁਣ ਆਪਣਾ ਬਿਲਕੁਲ ਠੰਡਾ ਹੈ, ਯਾਨੀ ਮਾੜਾ ਮੋਟਾ ਗਰਮ ਹੈ। ਤੇ ਹੁਣ ਬਾਲ ਲੈਂਦੇ ਆਪਾਂ ਗੈਸ। ਤੇ ਹੁਣ ਆਪਾਂ ਇਹਨੂੰ ਗੋਭੀ ਤੇ ਗਾਜਰਾਂ ਨੂੰ ਤਲੂੰਗੇ ਤੇਲ ਦੇ ਵਿੱਚ। ਤਕਰੀਬਨ ਆਪਾਂ ਨੇ ਇਹ 5 ਤੋਂ 6 ਮਿੰਟ, ਠੀਕ ਹੈ ਜੀ, ਪੂਰੇ ਸੇਕ ਪਰ ਭੁੰਨਣੀ ਆ ਗਾਜਰਾਂ ਤੇ ਗੋਭੀ। ਇਹਨਾਂ ਨਾਲ ਕਿਆ ਹੋਊਗਾ, ਗਾਜਰ ਗੋਭੀ ਆ ਜਿਹੜੇ ਥੋੜ੍ਹੇ ਜਿਹੇ ਭੁੰਨ ਹੋ ਜੂਗੇ ਤੇ ਨਾਲੇ ਥੋੜ੍ਹੇ ਜਿਹੇ ਜਾਊਂਗੇ ਇਹ ਗਲ। ਤੇ ਤੁਸੀਂ ਬਗੈਰ ਤਲੇ ਤੇ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਤਲ ਲੈਂਦੇ ਹਾਂ। ਪਰ ਜੇ ਆਪਾਂ ਤਲ ਕੇ ਪਾਉਂਗੇ ਤਾਂ ਅਚਾਰ ਆ ਜਿਹੜਾ ਆਪਣਾ ਥੋੜ੍ਹਾ ਜਿਹਾ ਛੇਤੀ ਬਣ ਜਾਂਦਾ ਏ। ਤੇ ਲਓ ਜੀ, ਗਾਜਰਾਂ ਤੇ ਗੋਭੀ ਨੂੰ ਹੁਣ ਆਪਾਂ ਤਲਦੇ ਹਾਂ ਤਕਰੀਬਨ 5-6 ਮਿੰਟ। ਸੋ ਜਿਹੜੇ ਭੈਣ ਭਰਾ ਸਾਡੇ ਚੈਨਲ 'ਤੇ ਨਵੇਂ ਆ ਜੀ, ਇੱਦਾਂ ਦੀ ਹਲਵਾਈ ਸਟਾਈਲ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਜਦੋਂ 6-7 ਮਿੰਟ ਹੋ ਗਏ ਆਪਾਂ ਨੂੰ ਗੋਭੀ ਤੇ ਗਾਜਰ ਭੁੰਨਦਿਆਂ ਨੂੰ, ਫਿਰ ਆਪਾਂ ਗੈਸ ਕਰ ਦੂੰਗੇ ਬੰਦ। ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਠੰਡਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਆਪਾਂ ਆਪਣੇ ਮਸਾਲੇ ਜਿਹੜੇ ਜਿਹੜੇ ਆਪਾਂ ਨੇ ਪਾਉਣੇ ਆ। ਤੇ ਲਓ ਜੀ, ਇਹਨਾਂ ਨੂੰ ਹੁਣ ਆਪਾਂ ਠੰਡਾ ਕਰ ਲੂੰਗੇ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਅਚਾਰ ਦਾ ਮਸਾਲਾ ਤਿਆਰ। ਇੱਕ ਆਪਾਂ ਨੇ ਪਲੇਟ ਲੈ ਲਈ ਤੇ ਉਹਦੇ ਵਿੱਚ ਆਪਾਂ ਨੇ ਜਿਹੜਾ ਆਪਣਾ ਮਸਾਲਾ ਉਹ ਪਾ ਲਿਆ, ਠੀਕ ਹੈ ਜੀ। ਤੇ ਥੋੜ੍ਹਾ ਜਿਹਾ ਮਸਾਲਾ ਆਪਾਂ ਨੇ ਰੋਕ ਲਿਆ। ਤੇ ਤੁਸੀਂ ਆਹ ਮਸਾਲਾ ਸਾਰਾ ਵੀ ਪਾ ਸਕਦੇ ਹੋ ਜੇ ਤੁਹਾਨੂੰ ਜ਼ਿਆਦਾ ਮਸਾਲਾ ਪਸੰਦ ਹੈ, ਪਰ ਮੈਂ ਥੋੜ੍ਹਾ ਜਿਹਾ ਮਸਾਲਾ ਰੋਕ ਲਿਆ, ਠੀਕ ਹੈ ਜੀ। ਤੇ ਲਓ ਜੀ, ਯਾਨੀ ਤਿੰਨ ਹਿੱਸੇ ਮੈਂ ਪਲੇਟ ਦੇ ਵਿੱਚ ਪਾ ਲਏ ਮਸਾਲੇ ਦੇ, ਇੱਕ ਹਿੱਸਾ ਮੈਂ ਰੱਖ ਲਿਆ।
ਤੇ ਮੈਂ ਇਹਦੇ ਵਿੱਚ ਹੁਣ 1 ਚਮਚ ਐਡ ਕਰੂੰਗਾ ਲਾਲ ਮਿਰਚ ਦਾ ਤੇ 2 ਛੋਟੇ ਚਮਚ ਐਡ ਕਰੂੰਗਾ ਮੈਂ ਹਲਦੀ ਦੇ। ਹਲਦੀ ਦੀ ਕੁਆਂਟੀਟੀ ਹੈ ਜਿਹੜੀ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਰੱਖੂਗੇ। ਤੇ ਨਮਕ ਹੈ ਜਿਹੜਾ 1 ਚਮਚ ਆਪਾਂ ਨੇ ਪਾ ਲਿਆ ਤਾਂ ਤੇਲ 'ਚ, ਠੀਕ ਹੈ ਜੀ। 2 ਚਮਚ ਹੈ ਜਿਹੜੇ ਮੈਂ ਇੱਥੇ ਪਾਊਂਗਾ। ਤੇ ਤੁਸੀਂ ਨਮਕ ਹੈ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਹੀ ਰੱਖਿਓ ਇਹਦੇ ਵਿੱਚ, ਨੂਣ ਦੀ ਮਾਤਰਾ ਘੱਟ ਨਾ ਰੱਖਿਓ, ਠੀਕ ਹੈ ਜੀ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗਾ ਇਹਦੇ ਵਿੱਚ ਮੈਂ ਗਰਮ ਮਸਾਲਾ ਤੇ 1 ਚੁਟਕੀ ਪਾਊਂਗਾ ਮੈਂ ਸੁੰਢ ਦਾ ਪਾਊਡਰ। ਤੇ ਇਹ ਮਸਾਲੇ ਨੂੰ ਹੁਣ ਆਪਾਂ ਕਰ ਲਾਂਗੇ ਮਿਕਸ। ਤੇ ਲਓ ਜੀ, ਇਹ ਸਾਰੇ ਮਸਾਲੇ ਨੂੰ ਹੁਣ ਆਪਾਂ ਐਡ ਕਰ ਲੂੰਗੇ ਆਪਣੀ ਗੋਭੀ ਤੇ ਗਾਜਰਾਂ ਦੇ ਵਿੱਚ। ਤੇ 2 ਚਮਚ ਤਿੱਖੇ ਵਾਸਤੇ ਪਾਊਂਗਾ ਮੈਂ ਇਹਦੇ ਵਿੱਚ, ਠੀਕ ਹੈ ਜੀ, ਪੀਸੀ ਹੋਈ ਲਾਲ ਮਿਰਚ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਸਾਰੇ ਨੂੰ ਮਿਕਸ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਐਡ ਕਰੂੰਗੇ ਸਿਰਕਾ, ਠੀਕ ਹੈ ਜੀ। ਛੋਟੀ ਆਪਾਂ ਨੇ ਗਲਾਸੀ ਲੈ ਲਈ ਆ, ਆਹ ਦੇਖੋ। ਤੇ ਅੱਧੀ ਕੁ ਗਲਾਸੀ ਆਪਾਂ ਨੇ ਇਹਦੇ ਵਿੱਚ ਐਡ ਕਰ ਲੈਣੀ ਆ। ਸਿਰਕਾ ਪਾਉਣ ਨਾਲ ਇੱਕ ਤਾਂ ਅਚਾਰ ਦੇ ਵਿੱਚ ਜਿਹੜਾ, ਠੀਕ ਹੈ ਜੀ, ਥੋੜ੍ਹਾ ਜਿਹਾ ਖੱਟਾਪਨ ਆ ਜਾਂਦਾ ਹੈ ਤੇ ਇੱਕ ਜਿਹੜਾ ਅਚਾਰ ਹੈ ਉਹ ਆਪਣਾ ਖਰਾਬ ਨਹੀਂ ਹੁੰਦਾ, ਠੀਕ ਹੈ ਜੀ। ਤੇ ਲਓ ਜੀ, ਅਚਾਰ ਬਣ ਕੇ ਆਪਣਾ ਗੋਭੀ ਤੇ ਗਾਜਰਾਂ ਦਾ ਰੈਡੀ ਆ ਜੀ। ਸੋ ਇਸ ਤਰੀਕੇ ਨਾਲ ਤੁਸੀਂ ਹੁਣ ਜਿਵੇਂ ਕਿ, ਠੀਕ ਹੈ ਜੀ, ਸਰਦੀਆਂ ਆ ਚੁੱਕੀਆਂ ਏ। ਤੇ ਲਓ ਜੀ, ਜਿਵੇਂ ਕਿ ਕਈ ਵਾਰ ਆਪਾਂ ਸਾਗ ਬਣਾਉਂਦੇ ਹਾਂ, ਕੋਈ ਵੀ ਸਬਜ਼ੀ ਬਣਾਉਂਦੇ ਹਾਂ, ਜਦੋਂ ਥਾਲੀ ਦੇ ਵਿੱਚ ਥੋੜ੍ਹਾ ਜਿਹਾ ਅਚਾਰ ਰੱਖਿਆ ਵਾ ਹੁੰਦਾ, ਨਜ਼ਾਰਾ ਆ ਜਾਂਦਾ, ਠੀਕ ਹੈ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਫਿਰ ਤੁਸੀਂ ਬਣਾ ਸਕਦੇ ਆ ਗਾਜਰਾਂ ਤੇ ਗੋਭੀ ਦਾ ਐਨ ਪੂਰਾ ਵਧੀਆ ਅਚਾਰ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਹੁਣ ਆਪਾਂ ਇਹਨੂੰ ਕੱਢ ਲੈਂਦੇ ਹਾਂ ਕਿਸੇ ਬਰਤਨ ਦੇ ਵਿੱਚ, ਠੀਕ ਹੈ ਜੀ। ਸਾਰੇ ਨੂੰ ਬਰਤਨ ਦੇ ਵਿੱਚ ਆਪਾਂ ਇਹਨੂੰ ਕੱਢ ਲੂੰਗੇ। ਸੋ ਅਚਾਰ ਦਾ ਕਲਰ ਚੈੱਕ ਕਰੋ, ਠੀਕ ਹੈ ਜੀ, ਕਿੰਨਾ ਵਧੀਆ, ਕਿੰਨਾ ਪਿਆਰਾ ਕਲਰ ਆ ਗਿਆ। ਸੋ ਜੇ ਤੁਹਾਨੂੰ ਰੈਸਪੀ ਵਧੀਆ ਲੱਗੀ ਅਚਾਰ ਦੀ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ ਜੀ, ਠੀਕ ਹੈ ਜੀ। ਤੇ ਲਓ ਜੀ, ਡੱਬੇ ਦੇ ਵਿੱਚ ਕੱਢ ਲੈਂਦੇ ਹੁਣ ਆਪਾਂ ਆਪਣਾ ਅਚਾਰ ਸਾਰਾ ਹੀ। ਤੇ ਲਓ ਜੀ, ਅਚਾਰ ਬਣ ਕੇ ਆਪਣਾ ਰੈਡੀ ਆ ਜੀ। ਸੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ 'ਚ ਨਵੀਂ ਰੈਸਪੀ ਨਾਲ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।